ਬਾਈ ਜੀ, ਆਪਾਂ ਰਵਿੰਦਰ ਕੋਲੇ ਖੜੇ ਸੀ ਤੇ ਬਾਈ ਤੋਂ ਰਿਵਿਊ ਲੈਣੇ ਆਪਾਂ। ਬਾਈ ਬੀਜ ਲੈ ਗਿਆ ਸੀ ਉਦੋਂ, ਇੱਥੇ ਬੀਜ ਲੈ ਗਿਆ ਸੀ ਆਪਣੀ ਫਰਮ ਤੋਂ, ਤੇ ਬਾਈ ਨਾਲ ਹੀ ਕਰਦੇ ਹਾਂ ਗੱਲਬਾਤ। ਹੋਰ ਕੀ ਹਾਲ ਹੈ ਰਵਿੰਦਰ ਜੀ?
ਬਹੁਤ ਵਧੀਆ ਵੀਰ ਜੀ।
ਤੇ ਬਾਈ ਜੀ, ਕਿਵੇਂ ਰਿਹਾ ਜੀ ਬੀਜ ਦੇ ਰਿਜ਼ਲਟ? ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਜੀ, ਕਿਵੇਂ ਰਹੇ ਜੀ ਬੀਜ ਜਿਹੜਾ ਲੈ ਕੇ ਗਏ ਸੀ ਤੁਸੀਂ ਆਪਣੇ ਤੋਂ?
ਵੀ ਅਸੀਂ ਜੀ ਅੱਠ ਸੌ ਛੱਬੀ ਲੈ ਕੇ ਗਏ ਸੀ।
ਠੀਕ ਹੈ ਜੀ।
ਹਾਂ, ਵੀ ਬਹੁਤ ਵਧੀਆ ਇੱਕ ਸਾਰ ਆ, ਕੋਈ ਬੀਜ ਦੇ ਵਿੱਚ ਮਤਲਬ ਵਧਵਾਂ ਘਟਵਾਂ ਬੀਜ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਜੀ।
ਤੇ ਵੀ ਇੱਕ ਸਾਰਾ ਵੀ ਵਧੀਆ ਝਾੜ ਵਾਲਾ ਬੀਜ ਆ।
ਇਸ ਤੋਂ ਇਲਾਵਾ ਕਿਹੜਾ ਕਿਹੜੀ ਵੈਰਾਈਟੀ ਲੈ ਗਏ ਸੀ ਜੀ ਕਣਕ ਦੀ?
ਅੱਠ ਸੌ ਛੱਬੀ ਜੀ। ਇੱਕ ਲੈ ਕੇ ਗਏ ਸੀਗੇ ਤਿੰਨ ਸੌ ਸਤਾਈ।
ਅੱਠ ਸੌ ਛੱਬੀ ਲੈ ਗਏ ਸੀ। ਠੀਕ ਹੈ, ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਦੋਨੇ ਲੈ ਗਏ ਸੀ।
ਹਾਂ, ਤਿੰਨ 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 ਏਕੜ ਦਾ ਬੀਜ ਲੈ ਕੇ ਗਏ ਆ ਜੀ।
ਤੇ ਕਿੰਨ ਠੀਕ ਹੈ ਜੀ। ਤੇ ਹੋਰ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਜੀ ਹੁਣ?
ਹੋਰ ਕਿਸਾਨ ਭਰਾਵਾਂ ਨੂੰ ਮੈਸੇਜ ਇਹ ਲਾਉਣਾ ਚਾਹੁੰਦੇ ਆ ਜੀ ਅਸੀਂ, ਐਸ ਐਮ ਕੇ ਤੋਂ ਵਿਜ਼ਿਟ ਕਰੋ ਤੇ ਵੀਰ ਕੋਲੇ ਬਹੁਤ ਵਧੀਆ ਵੈਰਾਈਟੀਆਂ ਨੇ, ਇੱਕ ਸਾਰ ਵੈਰਾਈਟੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਵੀਰ ਕੋਲੇ ਬਾਸਮਤੀ ਦੀਆਂ ਬਹੁਤ ਵਧੀਆ ਵੈਰਾਈਟੀਆਂ ਨੇ।
ਹਾਂਜੀ, ਇਸ ਇਸ ਤੋਂ ਇਲਾਵਾ ਮੈਂ ਕਾਰਡ ਵਿਖਾ ਦਿੰਦਾ ਜੀ।
ਤੇ ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ
S M K agro seeds ਦੇ ਉੱਤੇ ਹਰ ਇੱਕ ਜਿਹੜਾ ਮੁੱਛਲ ਵੈਰਾਈਟੀ ਦਾ ਜਿਹੜਾ ਹਨਾ ਵੀ ਬੀਜ ਮਿਲ ਜੇਗਾ। ਉਤਲੇ ਬੰਨੇ ਜਿਹੜਾ ਨੰਬਰ ਹੈ ਉਹ ਬਾਈਆਂ ਦਾ ਹੀ ਹੈ, ਐਸ ਐਮ ਕੇ। ਠੀਕ ਹੈ ਜੀ। ਪੀ ਬੀ ਜ਼ੀਰੋ ਉੱਨੀ ਉਨਾਸੀ ਨਵਾਂ ਬੀਜ ਆਇਆ ਤੇ ਉੱਨੀ ਪਚਾਸੀ ਜਿਹੜਾ ਆਇਆ ਇਹ ਵੀ ਨਵਾਂ ਬੀਜ ਹੈ। ਜਿਹੜਾ ਲੋਕੇਸ਼ਨ ਹੈ ਬਾਈਆਂ ਦੀ ਉਹ ਹੈਗੀ ਪਿੰਡ ਲੁਹਾਰਖੇੜਾ ਸੰਘਾ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਸਰਦੂਲਗੜ੍ਹ ਜੀ, ਹਨਾ। ਤੇ ਬਾਈ ਜੇ
ਡਿਸਟ੍ਰਿਕਟ ਬਰਨਾਲਾ, ਪਿੰਡ ਹਮੀਦੀ ਆ ਜੀ ਮੇਰੇ।
ਠੀਕ ਹੈ ਜੀ, ਧੰਨਵਾਦ ਵੀਰੇ, ਤੇ ਮਿਲਦੇ ਕਿਸੇ ਹੋਰ ਵੀਡੀਓ 'ਚ।
ਓਕੇ।